ਮੇ ਜਿੱਥੇ ਹਲਕੇ ਦੇ ਜੈਂਤੀਪੁਰ ਪਿੰਡ ਜੈਂਤੀਪੁਰ ਉਹ ਕਸਬਾ ਹੈ ਜਿੱਥੇ ਵੱਡੀ ਗਿਣਤੀ ਚ ਸਾਡਾ Hindu ਭਾਈਚਾਰਾ ਰਹਿੰਦਾ ਵੀ ਹੈ ਤੇ ਕਾਰੋਬਾਰ ਵੀ ਕਰਦਾ ਜੈਂਤੀਪੁਰ ਤੇ ਬਟਾਲਾ ਇਹ ਦੋ ਸ਼ਹਿਰ ਨੇ ਜਿੱਥੇ ਵੱਡੀ ਗਿਣਤੀ ਚ ਸਾਡਾ ਜਿੱਥੇ ਹਿੰਦੂ ਭਾਈਚਾਰਾ ਆਪਦਾ ਕਾਰੋਬਾਰ ਵੀ ਕਰਦਾ ਹੈ ਰਹਿائش ਵੀ ਰੱਖੀ ਹੈ ਮੈਂ ਇਸ ਗੱਲ ਤੇ ਤਾਂ بار بار ਸਟ੍ਰੈਸ ਦੇ ਰਿਹਾ ਹਾਂ ਕਿਉਂਕਿ ਮੈਨੂੰ ਇਸ ਗੱਲ ਦੀ ਬੜੇ ਲੰਮੇ ਸਮੇਂ ਤੋਂ ਇਸ ਗੱਲ ਦਾ ਫਿਕਰ ਸੀ ਇਹ ਪਹਿਲਾ ਅਟੈਕ ਪਿਛਲੇ 10 ਦਿਨਾਂ ਚ ਜਾਂ 2 ਮਹੀਨੇ ਲਾ ਲੋ ਚਲੋ 10 ਦਿਨ ਮੈਂ ਉਸ ਗੱਲ ਦੀ ਦ੍ਰਿਸ਼ਟੀ ਕਰਦਾ ਹਾਂ ਇਹ 11ਵਾਂ ਬੌਮ ਅਟੈਕ ਹੋਇਆ ਜਿੱਥੇ ਪਹਿਲਾਂ ਜਿੰਨੇ ਵੀ ਅਟੈਕ ਨੇ ਉਹ ਪੁਲਿਸ ਸਟੇਸ਼ਨ ਤੇ ਹੋਏ ਆ ਮਤਲਬ ਸਿੱਧਾ ਚੈਲੰਜ ਹੈ ਸਕਿਉਰਿਟੀ ਫੋਰਸਸ ਨੂੰ ਇਹ ਪਹਿਲਾ ਬਲਾਸਟ ਹੋਇਆ ਜਿਹੜਾ ਇੱਕ ਕਿਸੇ ਦੀ ਪਰਸਨਲ ਰਹਿਸ਼ ਤੇ ਆ ਕੇ ਇੱਕ ਪਿੰਡ 'ਚ ਵੜ ਕੇ ਔਰ ਉਸ ਘਰ ਨੂੰ ਚੁਣਿਆ ਗਿਆ ਜੋੜਾ ਫੇਰ ਮੈਨੂੰ ਕਹਿਣੀ ਨਹੀਂ ਚਾਹੀਦੀ ਗੱਲ ਕਿਉਂਕਿ ਇਹ ਇੱਕ ਇਤਿਹਾਸ ਨੂੰ ਦਰੌਣ ਵਾਲੀ ਗੱਲ ਆ ਮੈਂ ਤਾਂ ਕਰ ਰਿਹਾ ਕਿਉਂਕਿ 1991 'ਚ ਵੀ ਸਾਡੇ ਸਵਰਗਵਾਸੀ ਰਿਜਿੰਦਰ ਕੁਮਾਰ ਪੱਪੂ ਜੀ ਜੈੰਤੀਪੁਰ ਸਾਬ ਤੇ ਵੀ ਅਟੈਕ ਹੋਇਆ ਸੀ ਔਰ ਉਹ ਸਿਰਫ ਐਸਲੀ ਉਹਦੋਂ ਹੋਇਆ ਸੀਗਾ ਕਿਉਂਕਿ ਉਹ ਇੱਕ ਪੰਜਾਬ 'ਚ ਇੱਕ ਮਾਈਨੋਰਟੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਸਨ ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ ਸਨ ਅੱਜ ਵੀ ਜਦੋਂ 20 ਸਾਲ ਬਾਅਦ ਅਟੈਕ ਹੋਇਆ ਫੇਰ ਉਸ ਮਾਈਨੋਰਿਟੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ ਔਰ ਮੰਗਦੇ ਪੈਸਾ ਜੇ ਤਾਂ ਪੈਸਾ ਦੇ ਦਿਓ ਤਾਂ ਠੀਕ ਹੈ ਜੇ ਨਾ ਪੈਸਾ ਦਿਓ ਫਿਰੋਤੀ ਨਾ ਦਿਓ ਜੇ ਕੋਈ ਅੱਗੋਂ ਆਕੜਦਾ ਤੇ ਫੇਰ ਉਹਨੂੰ ਇਸ ਤਰ੍ਹਾਂ ਡਰਾਉਂਦੇ ਤੁਸੀਂ ਅੰਦਰ ਵੇਖ ਹੀ ਲਿਆ ਨਾ ਕਿੰਨਾ ਵੱਡਾ ਉਹ ਮੋਟਰਸਾਈਕਲ ਵਾਲਾ ਵੀ ਜੇ ਅਸੀਂ ਉਹ ਵੀਡੀਓ ਮੈਂ ਸ਼ੇਅਰ ਨਾ ਕਰਦਾ ਮਗਰ ਚਸ਼ਮਦੀਤ ਉਹ ਜਿਹੜੀ ਗਵਾਹੀ ਕਹਿ ਲੋ ਜਿਹੜੀ ਵੀਡੀਓ ਮੈਂ ਸ਼ੇਅਰ ਕੀਤੀ ਤੁਸੀਂ ਸਾਰਿਆਂ ਨੇ ਵੇਖੀ ਇਹ ਉਹ ਮੋਟਰਸਾਈਕਲ ਵਾਲੇ ਕਿਵੇਂ ਆਏ ਔਰ ਕਿੱਡੀ ਦਲੇਰੀ ਚ ਪਿੰਡ 'ਚ ਭਾਈਚਾਰਾ ਹੁੰਦਾ ਇੱਕ ਆ ਇਹ ਪਿੰਡ ਜੈਨਤੀਪੁਰ ਸਾਹਿਬ ਇੱਕ ਤਰਫਾ ਜਿੱਤਦੇ ਰਹੇ ਆ ਅਸੀਂ ਚੇਅਰਮੈਨ ਬਣਾਇਆ ਸੀ ਉਹਨਾਂ ਨੂੰ ਉਹਦਾ ਵੱਡਾ ਕਾਰਨ ਇਹ ਸੀ ਕਿ ਇੱਕ ਤਾਂ Hindu ਸੀ ਕਿਹਖਤਾ ਦਾ ਮੈਂ ਮੈਸੇਜ ਦੇਣਾ ਚਾਹੁੰਦਾ ਮੈਂ ਉਸ ਵੇਲੇ ਭੋਗ ਤੇ ਵੀ ਬੋਲ ਕੇ ਗਿਆ ਇਹ ਹੀ ਗੱਲ ਦੂਜਾ ਕਾਰਨ ਇਹ ਸੀ ਕਿ ਇਹ ਪਿੰਡ ਉਹਨਾਂ ਦੇ ਨਾਲ ਹੈ ਉਸ ਪਿੰਡ 'ਚ ਵੜ ਕੇ ਜਿੱਥੇ ਸਾਰੇ ਉਹਨਾਂ ਨਾਲ ਸਹਿਮਤ ਨੇ ਤੁਸੀਂ ਅੰਦਰ ਵੇਖ ਹੀ ਲਿਆ ਕਿ ਕਿੰਨਾ ਸਿਮੈਂਟ ਦਾ ਮੈਨੂੰ ਲੱਗਦਾ ਘੱਟੋ-ਘੱਟ 12-15 ਇੰਚੀ ਸਿਮੈਂਟ ਪਿਆ ਐਨਾ ਕ ਸਿਮੈਂਟ ਪਿਆ ਹੋਣਾ ਜਿਹਦੇ ਵਿੱਚ ਵੀ ਇਥੋਂ ਮਾਰਿਆ ਕਿਸੇ ਨੇ ਤੇ ਜਾ ਕੇ ਉੱਥੇ ਡਿੱਗਿਆ ਤਾਂ ਤਾਂ ਵੀ ਐਡਾ ਵੱਡਾ ਮੋਰਾ ਉੱਥੇ ਕਰਤਾ ਐਨੀ ਬਲਾਸਟ ਦਾ ਅਸਰ ਸੀ ਜੈੰਤੀਪੁਰ ਅੱਡਾ ਇਥੋਂ 1.5 ਕਿਲੋਮੀਟਰ ਤੇ ਉੱਥੇ ਤੱਕ ਲੋਕਾਂ ਨੇ ਆਵਾਜ਼ ਸੁਣੀ ਕਿਉਂਕਿ ਇਹ ਕੰਮ ਚੱਲਦਾ ਰਿਹਾ ਪੰਜਾਬ ਦਾ ਜਿੱਥੇ ਆਰਥਿਕ ਪੱਖ ਤੋਂ ਨੁਕਸਾਨ ਹੋਣਾ ਉੱਥੇ ਪੰਜਾਬ ਦੀ ਭਾਈਚਾਰੇਕ ਸਾਂਝ ਨੂੰ ਬੜਾ ਵੱਡਾ ਸੀਰੀਅਸ ਖਤਰਾ ਪੈਦਾ ਹੋ ਗਿਆ ਔਰ ਮੈਂ ਅੱਜ ਤੁਹਾਨੂੰ ਵਾਰਨਿੰਗ ਦੇ ਰਿਹਾ ਪੰਜਾਬ ਸਰਕਾਰ ਨੂੰ ਕਿ ਸਲੋਲੀ ਐਂਡ ਸਕੇਡਲੀ ਵੱਡੇ Hindu ਭਾਈਚਾਰੇ ਨਾਲ ਸੰਬੰਧਿਤ ਜਾਂ ਮਾਈਨੋਰਟੀ ਭਾਈਚਾਰੇ ਨਾਲ ਸੰਬੰਧਿਤ ਲੀਡਰਸ ਨੂੰ ਬਿਜ਼ਨਸਮੈਨ ਨੂੰ ਨਿਸ਼ਾਨਾ ਬਣਾਇਆ ਜਾਣਾ ਔਰ ਇੱਕ ਡਰ ਦਾ ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਜਾਣਾ ਕਿ ਪੰਜਾਬ 'ਚ ਨਾ ਤੋਂ ਕੋਈ ਇਨਵੈਸਟਮੈਂਟ ਆਵੇ ਔਰ ਪੰਜਾਬ 'ਚ ਇਹ ਗੱਲ ਹੋ ਜਾਏ ਕਿ ਹਿੰਦੂ ਸਿੱਖ ਏਕਤਾ ਖਤਰੇ 'ਚ ਹੈ ਇੱਥੇ ਭਾਈਚਾਰੇ ਇੱਕ ਸਾਂਝ ਨਹੀਂ ਹੈ ਮੈਂ ਇੱਕ ਵੀਡੀਓ ਉਹਨਾਂ ਦੀ ਉਹ ਚਲਾ ਕੇ ਦਿਖਾਈ ਮੇਰਾ ਵੀ ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਜ਼ਿੰਮੇਵਾਰੀਆਂ ਚੁੱਕੀਆਂ ਨੇ ਮੈਂ ਸਾਰੀਆਂ ਹੀ ਤੁਹਾਨੂੰ ਦੇ ਦਿੰਨਾ ਮੈਂ ਅੱਜ ਸਾਰੀਆਂ ਹੀ ਕੱਢ ਕੇ ਲਿਆਇਆ ਸੀ ਔਰ ਇੱਕ ਮੈਂ ਹੋਰ ਓ ਫੇਲੀਅਰ ਸਰਕਾਰ ਦਾ ਜੈੰਤੀਪੁਰ ਪਰਿਵਾਰ ਨੇ ਆ 10 ਐਫਆਈਆਰ ਮੈਂ ਬਾਈ ਨੇਮ ਤੁਹਾਨੂੰ ਉਹਨੇ ਸਪਲਾਈ ਕਰਨ ਲੱਗਿਆ ਕੋਰਟ 'ਚ ਗਵਾਹੀ ਜਿਹੜੇ ਲੋਕ ਆਈਐਸਆਈ ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਉਹਨਾਂ ਦੇ ਖਿਲਾਫ ਲੜਾਈ ਲੜਨ ਵਾਸਤੇ ਪੱਪੂ ਜੈੰਤੀਪੁਰ ਸਾਹਿਬ ਆਪਦੇ ਜਿਉਂਦੇ ਜੀਏ ਲੜਾਈ ਵੱਡੀ ਸੀ ਉਹਨਾਂ ਦਿਨਾਂ 'ਚ ਵੀ 80 ਤੇ 90 ਦੇ ਦਹਾਕੇ 'ਚ ਉਹ ਪਰਿਵਾਰ ਹੈ ਜਿਹਨੇ ਪਿੰਡ ਨਹੀਂ ਛੱਡਿਆ ਸੀ ਆਪ ਦਾ ਇਹ ਭਾਈਚਾਰਕ ਸਾਜ ਜਿਹਨੂੰ ਕਾਇਮ ਰੱਖਿਆ ਸੀ ਅੱਜ ਮੈਂ ਤਾਂ ਹੀ ਚੱਲ ਕੇ ਆਇਆ ਕਿ ਜੇ ਅੱਜ ਇਹਨਾਂ ਤੇ ਬੰਮ ਅਟੈਕ ਹੋਇਆ ਤੇ ਮੈਂ ਜੇ ਨਹੀਂ ਖੜੂੰਗਾ ਤੇ ਮੈਂ ਫਿਰ ਜੋ ਸਾਡੀ ਅਸੀਂ ਗੁਰੂ ਦੇ ਚਰਨਾਂ 'ਚ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਅਸੀਂ ਉਸ ਅਰਦਾਸ ਤੋਂ ਵੀ ਮੁਨਕਰ ਹੋ ਰਹੇ ਔਰ ਮੇਰੇ ਵੀਰੋ ਮੈਂ 150 ਪੁਲਿਸ ਸਟੇਸ਼ਨ ਬਟਾਲਾ ਚ ਉਦੋਂ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਜਦੋਂ ਇਹਨਾਂ ਦੇ ਪੈਟਰੋਲ ਬੰਬ ਤੋਂ ਤੁਹਾਨੂੰ ਯਾਦ ਹੋਣਾ ਜਦੋਂ ਸ਼ਰਾਬ ਦੇ ਠੇਕਿਆਂ 'ਚ ਪੈਟਰੋਲ ਬੰਬ ਦਾ ਅਟੈਕ ਕੀਤਾ ਗਿਆ ਸੀ ਉਦੋਂ ਸਿਕਿਉਰਿਟੀ ਦਿੱਤੀ ਗਈ ਮਗਰ ਮੈਂ ਪੁੱਛਣਾ ਚਾਹੁੰਦਾ ਕੱਲ ਸਿਕਿਉਰਿਟੀ ਸੀ ਕਿੱਥੇ ਭਾਈ ਜੇ ਇਸ ਬੰਦੇ ਨੇ 10 ਐਫਆਈਆਰ ਜਿਨ੍ਹਾਂ ਨੂੰ ਤੁਸੀਂ ਆਪ ਕਹਿੰਦੇ ਹੋ ਕਿ ਆਈਐਸਆਈ ਏਜੰਟਾਂ ਨਾਲ ਮਿਲੇ ਆ ਜਿਹੜਾ ਬੰਦਾ ਡਟ ਕੇ ਐਂਟੀ ਨੈਸ਼ਨਲ 엘ਮੈਂਟਸ ਨਾਲ ਲੜ ਰਿਹਾ ਹੈ ਉਹਦੀ ਜਾਨ ਮਾਲ ਦੀ ਸੁਰੱਖਿਆ ਕਿਹਨੇ ਦੇਣੀ ਹੈ ਜਿਹੜਾ ਕਰ ਰਿਹਾ ਪੰਜਾਬ ਦੇ ਜੋ ਆਕਸ਼ਨਿੰਗ ਹੁੰਦੀ ਹੈ ਤੁਸੀਂ ਆਕਸ਼ਨਿੰਗ ਕਰਦੇ ਹੋ ਉਹਦੇ ਚ ਹਿੱਸਾ ਲੈ ਰਿਹਾ ਚ ਦਿਨ ਪਹਿਲਾਂ ਮੈਂ ਵੀ ਕਈ ਅਪਚਾਰਾ ਨੂੰ ਫੋਨ ਕਰਕੇ ਇੱਕ ਆਡੀਓ ਸੁਣਾਈ ਸੀ ਹੁਣ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਿਆ ਤੇ ਮੈਂ ਇਹਨਾਂ ਨੂੰ ਕੁਦਰਤੀ ਗੱਲ ਹੈ ਕਿਉਂਕਿ ਇਹ ਜਿੰਨੇ ਬੰਦਿਆਂ ਦਾ ਮੈਂ ਨਾਂ ਲਿਆ ਇਹ ਬੰਦੇ ਨੇ ਮਾੜੇ ਇਹ ਬੰਦਿਆਂ ਦਾ ਕੋਈ ਦੀਨ ਮਜ਼ਬ ਨਹੀਂ ਇਹ ਸਿਰ ਪੈਸਿਆਂ ਵਾਸਤੇ ਨੇ ਔਰ ਇਹ ਆਈਐਸਆਈ ਇਹਨਾਂ ਨੂੰ ਯੂਜ਼ ਕਰ ਰਹੀ ਹੈ ਟੂ ਡਿਸਟੇਬਲਾਈਜ਼ ਪੰਜਾਬ ਭਾਈਚਾਰੇ ਇੱਕ ਸਾਂਝੂ ਪੰਜਾਬ ਇੱਕ ਬਾਰਡਰ ਸਟੇਟ ਨੂੰ ਉਹ ਤੇ ਹਾਲਾਤ ਵਿਗਾੜਨ ਵਾਸਤੇ ਉਹਨਾਂ ਨੂੰ ਵਰਤ ਰਹੀ ਹੈ